ਹਾਂਜੀ, ਅੱਜ ਆਪਾਂ ਤੁਹਾਨੂੰ ਗਲੇ ਦੇ ਉੱਤੇ ਗੁੰਮ ਲੈਸ ਕੱਢਣੀ ਸਿਖਾਵਾਂਗੇ ਗੋਲਡਨ ਕਲਰ ਦੀ, ਕਿਉਂਕਿ ਇਹ ਸਿਲਕੀ ਹੁੰਦੀ ਹੈ ਤੇ ਜੇ ਆਪਾਂ ਉੱਪਰ ਹੀ ਰੱਖ ਕੇ ਲਾਉਣੀ ਹੈ ਤੇ ਫਿਰ ਇਹ ਆਪਣੀ ਖੁੱਭਦੀ ਹੈ। ਇਸ ਕਰਕੇ ਆਪਾਂ ਇਹਨੂੰ ਅੰਡਰਗਰਾਊਂਡ ਲਾਵਾਂਗੇ। ਜਿਹੜਾ ਲੈਸ ਦਾ ਸਿੱਧਾ ਪਾਸਾ, ਇਹਨੂੰ ਆਪਾਂ ਉੱਪਰ ਕਰਕੇ ਰੱਖ ਲੈਣਾ ਤੇ ਗਲੇ ਦੇ ਇੱਥੇ ਬਿਲਕੁਲ ਬੁਕਰਮ ਦੇ ਨਾਲ ਨਾਲ ਆਪਾਂ ਇਹਦੀ ਸਿਲਾਈ ਲਾ ਦੇਣੀ ਹੈ। ਜਿੰਨੀ ਲੈਸ ਆਪਾਂ ਬਾਹਰ ਦਿਖਾਉਣੀ ਹੈ, ਉਨੀ ਉਨੀ ਲੈਸ ਆਪਾਂ ਇੱਧਰਲੀ ਸਾਈਡ ਕਰਾਂਗੇ। ਇਸ ਤਰ੍ਹਾਂ ਆਪਾਂ ਇਹਦੀ ਸਿਲਾਈ ਲਾ ਲਾਂਗੇ। ਬਿਲਕੁਲ ਜਿੰਨੀ ਜਿੰਨੀ ਲੈਸ ਦਿਖਾਉਣੀ ਹੈ, ਆਪਾਂ ਬਾਹਰ ਕੱਢੀ ਚੱਲਾਂਗੇ। ਜਿੱਥੋਂ ਆਪਾਂ ਗਲਾਈ ਕਰਨੀ, ਇੱਥੇ ਥੋੜ੍ਹਾ ਜਿਹਾ ਢਿੱਲੇ ਰੱਖ ਕੇ ਆਪਾਂ ਲੈਸ ਲਾਉਣੀ ਹੈ, ਬਹੁਤੀ ਜ਼ਿਆਦਾ ਵਲ ਵੀ ਨਹੀਂ ਪਾਉਣਾ ਔਰ ਖਿੱਚਣੀ ਵੀ ਨਹੀਂ ਗੀ। ਬੁਕਰਮ ਨੂੰ ਆਪਾਂ ਟੋਹ ਟੋਹ ਕੇ, ਜੇ ਇਹਦੇ ਵਿੱਚ ਕੱਪੜੇ ਵਿੱਚ ਦੀ ਤਾਂ ਦਿਸਦੀ ਹੈ ਬੁਕਰਮ, ਆਪਾਂ ਨੂੰ ਸੌਖਾ ਹੋ ਜਾਂਦਾ। ਜੇਕਰ ਨਹੀਂ ਵੀ ਦਿਸਦੀ ਤਾਂ ਵੀ ਆਪਾਂ ਇਸ ਤਰ੍ਹਾਂ ਇਹਨੂੰ ਉਂਗਲ ਦੇ ਨਾਲ ਆਪਾਂ ਮਹਿਸੂਸ ਜਿਹਾ ਕਰਕੇ ਉੱਥੇ ਉੱਥੇ ਮਾਰੀ ਜਾਣੀ ਸਿਲਾਈ। ਇਸ ਤਰ੍ਹਾਂ ਇਹ ਆਪਾਂ ਜੜ ਲਈਏ। ਹੁਣ ਆਪਾਂ ਇਹਨੂੰ ਸੂਟ ਦੇ ਉੱਪਰ ਜੜਾਂਗੇ। ਇਹਦਾ ਆਪਾਂ ਵਿਚਾਲਾ ਕਰ ਲੈਣਾ। ਵਿਚਾਲਾ ਕਰਕੇ ਆਪਾਂ ਕੱਟ ਲਾ ਲਿਆ। ਇੱਥੇ ਆਪਾਂ ਵਿਚਾਲੇ ਦੇ ਨਿਸ਼ਾਨ ਲਗਾ ਲੈਣਾ। ਇੱਥੇ ਆਪਾਂ ਨਿਸ਼ਾਨ ਲਗਾ ਲੈਣਾ 13.5, 6 6 12 ਕੁ 13 ਤੇ 6.75 ਤੇ ਆਪਾਂ ਇਹਨੂੰ ਨਿਸ਼ਾਨ ਲਗਾ ਲਾਂਗੇ। ਤੇ ਇਸ ਗਲੇ ਦੀ ਵੀ ਆਪਾਂ ਵਿਚਾਲੇ ਸੈਂਟਰ ਦੇ ਇੱਕ ਕੱਟ ਲਾ ਲਾਂਗੇ ਇਸ ਤਰ੍ਹਾਂ, ਜੋ ਕਿ ਆਪਾਂ ਨੂੰ ਵਿਚਾਲਾ ਪਤਾ ਲੱਗਦਾ ਰਹੇ। ਇਸ ਤਰ੍ਹਾਂ ਕੱਟ ਲਾ ਲੈਣਾ। ਆਪਾਂ ਨੂੰ ਜਿਵੇਂ ਸੈਂਟਰ ਇਸ ਤਰ੍ਹਾਂ ਵਿੱਚ ਵੀ ਦਿਸ ਸਕਦਾ। ਗਲੇ ਨੂੰ ਆਪਾਂ ਬਿਲਕੁਲ ਸੈਂਟਰ ਦੇ ਵਿੱਚ ਕਰਕੇ ਰੱਖ ਲੈਣਾ।
ਤੇ ਸੈਂਟਰ ਦੇ ਵਿੱਚ ਆਪਾਂ ਇੱਥੇ ਪਿੰਨ ਵੀ ਲਾ ਸਕਦੇ ਹਾਂ, ਇਸ ਤਰ੍ਹਾਂ ਸੂਈ ਲਾ ਸਕਦੇ ਹਾਂ। ਜੇ ਆਪਾਂ ਹੱਥ ਨਾਲ ਹੀ ਸੈੱਟ ਕਰਕੇ ਰੱਖ ਸਕਦੇ ਹਾਂ, ਫਿਰ ਆਪਾਂ ਇਸੇ ਤਰ੍ਹਾਂ ਹੀ ਰੱਖਾਂਗੇ। ਬਿਲਕੁਲ ਆਪਾਂ ਨਾਲ ਨਾਲ ਸਿਲਾਈ ਲਾਈ ਜਾਣੀ ਬੁਕਰਮ ਦੇ। ਹੁਣ ਆਪਣੇ ਗਲਾ ਜੜਿਆ ਗਿਆ। ਸੂਈ ਨੂੰ ਬਾਹਰ ਕੱਢ ਲਾਂਗੇ। ਖੂੰਜੇ ਦੇ ਵਿੱਚ ਵੀ ਆਪਾਂ ਕੱਟ ਲਾ ਦੇਣਾ। ਸਾਰੇ ਆਪਾਂ ਗਲੇ ਤੇ ਕੱਟ ਲਾ ਲੈਣੇ ਛੋਟੇ ਛੋਟੇ। ਇਸ ਤਰ੍ਹਾਂ ਇੱਥੋਂ ਆਪਾਂ ਬਚਾ ਕੇ ਜੀ ਬਿਲਕੁਲ ਨਾਲ ਤੀਕਰ ਕੱਟ ਲਾ ਲੈਣਾ ਹੁੰਦਾ। ਇੰਨਾ ਵੀ ਜ਼ਿਆਦਾ ਨਾ ਹੋਵੇ ਕਿ ਆਪਣਾ ਜਿਹੜੀ ਸਿਲਾਈ ਹੈ ਵੀ ਉਹ ਨਿਕਲ ਜਾਵੇ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਕਰਕੇ ਦੇਖ ਲੈਣਾ, ਆਪਣੀ ਸਾਰੀ ਜਿਹੜੀ ਪਾਈਪਿੰਗ ਉਹ ਸੇਮ ਨਿਕਲੀ ਹੈ ਜਾਂ ਵੱਧ ਘੱਟ ਹੈ। ਇਸ ਤਰ੍ਹਾਂ ਹੀ ਆਪਾਂ ਸਾਰਿਆਂ ਨੂੰ ਚੈੱਕ ਕਰ ਲਾਂਗੇ ਵੱਧ ਘੱਟ ਹੈ ਜਾਂ ਨਹੀਂ। ਫਿਰ ਉਦੋਂ ਬਾਅਦ 'ਚ ਆਪਾਂ ਕੀ ਕਰਨਾ, ਇਹਦੇ ਆਪਾਂ ਇਹਨੂੰ ਇਸ ਤਰ੍ਹਾਂ ਕਰਕੇ ਇੱਕ ਲੈਸ ਨੂੰ ਆਪਾਂ ਇੱਧਰਲੀ ਸਾਈਡ ਕਰ ਲੈਣਾ, ਗਲੇ ਨੂੰ ਆਪਾਂ ਇੱਧਰਲੀ ਸਾਈਡ ਕਰ ਲੈਣਾ ਤੇ ਆਪਾਂ ਸਿਲਾਈ ਲਾ ਲੈਣੀ। ਇੱਥੇ ਬਿਲਕੁਲ ਇੱਕੋ ਜਿਹੀ ਲੈਸ ਛੱਡ ਛੱਡ ਕੇ ਇੱਕ ਨਾਲ ਸਿਲਾਈ ਲਾ ਲੈਣੀ ਹੈ। ਨਾਲੇ ਆਪਣੀ ਇਹ ਲੈਸ ਪੱਕੀ ਹੋ ਜਾਂਦੀ ਹੈ, ਨਾਲੇ ਆਹ ਜਿਹੜੀ ਬੁਕਰਮ ਆਪਣੀ ਇਹ ਬੈਠ ਜਾਂਦੀ ਹੈ, ਨਾਲ ਜੜੀ ਜਾਂਦੀ ਹੈ। ਇਹ ਸਿਲਾਈ ਨਾਲ ਆਪਣੇ ਬਹੁਤ ਹੀ ਤਰ੍ਹਾਂ ਦੇ ਫਾਇਦੇ ਵੀ ਹੋ ਜਾਂਦੇ ਆ, ਕਿਉਂਕਿ ਜੇ ਆਪਣੀ ਵੱਧ ਘੱਟ ਥੋੜ੍ਹੀ ਜਿਹੀ ਵੀ ਨਿਕਲੀ ਹੈ ਤੇ ਇਹਦੇ ਨਾਲ ਆਪਣੀ ਸਿਲਾਈ ਦੇ ਨਾਲ ਫਿਨਿਸ਼ਿੰਗ ਆ ਜਾਂਦੀ ਹੈ ਬਿਲਕੁਲ ਪ੍ਰੋਪਰ। ਜਿੰਨੀ ਜਿੰਨੀ ਆਪਾਂ ਲੈਸ ਕੱਢਣੀ ਉਸੇ ਤਰੀਕੇ ਦੇ ਨਾਲ ਆਪਾਂ ਇਹਦੀ ਇਹ ਸਿਲਾਈ ਬਹੁਤ ਜ਼ਰੂਰੀ ਹੁੰਦੀ ਹੈ ਜੇ ਫਿਨਿਸ਼ਿੰਗ ਆਪਾਂ ਪੂਰੀ ਗਲੇ 'ਤੇ ਲਿਆਉਣੀ ਹੈ ਉਹਦੇ ਲਈ।
ਇਸ ਤਰ੍ਹਾਂ ਆਪਾਂ ਸਾਰਾ ਗਲਾ ਜੜ ਲਿਆ। ਹੁਣ ਆਪਾਂ ਇਸ ਕਰਕੇ ਇਹਦੀ ਆਪਾਂ ਕੱਚੀ ਸਿਲਾਈ ਲਾ ਦਿਆਂਗੇ। ਇਹਦੀ ਸਿਲਾਈ ਲਾਉਣ ਦੀ ਵੈਸੇ ਹੁਣ ਕੋਈ ਲੋੜ ਨਹੀਂ ਹੁੰਦੀ, ਤਰਪਾਈ ਹੋ ਜਾਂਦੀ ਹੈ, ਪਰ ਆਪਾਂ ਕੱਚੀ ਸਿਲਾਈ ਇੱਕ ਲਾਵਾਂਗੇ। ਇਹਦੇ ਨਾਲ ਕੀ ਇਹ ਆਪਣਾ ਗਲਾ ਥੱਲੇ ਨੂੰ ਬੈਠ ਜਾਏਗਾ। ਇਸ ਤਰ੍ਹਾਂ ਕੱਪੜਾ ਖਿੱਚ ਕੇ ਕੇਰਾਂ ਤਰਪਾਈ ਆਪਣੀ ਇਸ ਤਰ੍ਹਾਂ ਲੱਗ ਕੇ ਬਿਲਕੁਲ ਤਿਆਰ ਹੋ ਗਈ ਹੈ ਅੰਡਰਗਰਾਊਂਡ।